ਮੇਰੇ ਦਿੱਕਤ ਰਾਤ ਕਾਰ ਵਾਲਾ ਫੈਂਟ ਮਾਰ ਗਿਆ ਜੀ ਮੇਰੇ।
ਹਾਂਜੀ।
ਤੇ ਮੈਂ ਹੁਣ ਟਾਕੇ ਲਵਾ ਰਿਹਾ, ਦੇਖ ਲਓ ਜਵਾੜਾ ਤੇ ਮੇਰਾ ਜਵਾੜਾ ਜਮਾ ਪਾਟਿਆ ਪਿਆ, ਇਹ ਜਵਾਬ ਦੇ ਰਿਹਾ।
ਕੀ ਕਹਿੰਦੇ ਇਹ?
ਇਹ ਕਹਿੰਦੇ ਵੀ ਸਾਡੇ ਕੋਲ ਇੱਥੇ ਡਾਕਟਰ ਨਾਲ ਜਾਓ, ਕਹਿੰਦਾ ਫਰੀਦਕੋਟ ਜਾਓ, ਕੋਟ ਜਾਓ, ਤੇ ਮੇਰੇ ਕੋਲ ਪੈਸੇ ਹੀ ਹੈ ਨਹੀਂ ਤੇ ਮੈਂ ਜਾਊਂਗਾ ਕਿੱਥੋਂ? ਮੇਰਾ ਬੇਕਾਰ ਹੋਇਆ ਪਿਆ ਜੀ, ਮੈਂ ਆਪਦਾ ਇਲਾਜ ਕਰਾਉਣਾ ਚਾਹੁੰਦਾ, ਮੈਂ ਕਿਹਾ ਜੇ ਜਵਾਬ ਦੇਈ ਜਾਂਦੇ ਆ।
ਹੂੰ, ਬਿਲਕੁਲ।
ਜਾਂ ਮੇਰਾ ਕੋਈ ਅੱਗੇ ਨਹੀਂ ਕੋਈ ਪਿੱਛੇ ਨਹੀਂਗਾ।
ਜੇਬ 'ਚ ਪੈਸੇ ਹੈ ਨਹੀਂ, ਕਿੱਥੋਂ ਕਰਾਊ ਬੰਦਾ ਇਲਾਜ?
ਮੇਰੇ ਕੋਲ 1 ਰੁਪਈਆ ਨਹੀਂ ਜੀ, ਤੇ ਮੈਂ ਬੱਸ 'ਚ ਕਿੱਥੇ ਜਾ ਵੜੂੰਗਾ?
ਸਰ, ਬਸ ਮਰੀਜ਼ ਜ਼ਿਆਦਾ ਆ ਗਏ ਤੇ ਵੀ ਕੋਈ ਪੇਸ਼ੈਂਟ ਵੱਧਦਾ ਗਏ। ਨਹੀਂ ਕੋਈ, ਹੁਣ ਬੈਠੇ ਆਂਗੇ, ਬਸ ਬੋਤਲਾਂ ਲੱਗੀ।
ਕਿੰਨਾ ਟਾਈਮ ਹੋ ਗਿਆ ਪੇਸ਼ੈਂਟ ਨੂੰ ਤੁਹਾਨੂੰ?
ਘੰਟਾ ਹੋ ਗਿਆ ਜੀ।
ਘੰਟਾ ਹੋ ਗਿਆ।
ਹਾਂਜੀ।
ਵੀ ਇਹੀ ਹੈ ਵੀ ਜੈਤੋ ਦੇ ਵਿੱਚ ਡਾਕਟਰ ਦੀ ਘਾਟ ਹੈਗੀ, ਇਸ ਕਰਕੇ ਪੇਸ਼ੈਂਟ ਜ਼ਿਆਦਾ ਹੈ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਸਰ, ਬਸ ਇਹੀ ਹੋਣਾ ਚਾਹੀਦਾ ਵੀ ਮਰੀਜ਼ ਜ਼ਿਆਦਾ, ਬਸ ਡਾਕਟਰ ਸਾਹਿਬ ਵਧੀਆ ਵਧੀਆ ਹੋਣ ਤਾਂ ਸਾਡਾ ਇਲਾਜ ਹੋ ਜਾਏ। ਸਰ, ਕੰਮ ਤੋਂ ਬੇਕੰਮ ਹੋਏ ਬੈਠੇ ਹੈਗੇ। ਇੱਕ ਮੇਰੇ ਘਰ ਵਾਲਾ ਪਹਿਲਾਂ, ਮੈਂ ਇੱਕ ਬੱਚਾ ਗਾ। ਪਹਿਲਾਂ ਬੱਚਾ ਦਾਖਲ ਸੀਗਾ, ਹੁਣ ਮੈਂ, ਪਹਿਲਾਂ ਮੇਰੇ ਘਰ ਵਾਲਾ, ਤਿੰਨਾਂ ਨੂੰ ਪੀ ਲਗਾਈ।
ਕਿਸ ਤਰ੍ਹਾਂ ਲੱਗ ਰਿਹਾ, ਇੱਕ ਪਾਸੇ ਬਲਕਿ ਜਿਹੜਾ ਹੈਗਾ ਪੰਜਾਬ ਸਰਕਾਰ ਸਿਹਤ ਸਹੂਲਤਾਂ ਲੈ ਕੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੀ ਹੈ ਤੇ ਦੂਜੇ ਪਾਸੇ ਹਾਲਾਤ ਕੀ ਹੈ?
ਸਰ, ਹਾਲਾਤ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਔਖੇ ਹੈਗੇ।
ਬਹੁਤ ਔਖੇ ਹੈ।
ਹਾਂਜੀ, ਗਰੀਬ ਬੰਦਾ ਤਾਂ ਹੁਣ ਬਾਹਰੋਂ ਇਲਾਜ ਵੀ ਨਹੀਂ ਕਰਾ ਸਕਦਾ ਇਹ ਬਿਮਾਰੀਆਂ ਦਾ।
ਆਹੀ ਆ ਵੀ ਸੀਟ ਤੇ ਤਾਂ ਬੰਦਾ ਕੋਈ ਹੈ ਨਹੀਂਗਾ, ਦੋ ਮੈਡਮ ਹੈ ਇੱਥੇ। ਮਰੀਜ਼ ਔਖੇ ਹੋਈ ਜਾਂਦੇ ਆ। ਠੀਕ ਹੈ ਨਾ? ਅਸੀਂ ਤੜਕੇ ਦੇ ਆਏ ਬੈਠੇ, ਸਾਡੀ ਹੁਣ ਵਾਰੀ ਆਈ ਸੀਗੀ, ਉਹ ਵੀ ਉਧਰੋਂ ਬੁਲਾ ਕੇ ਕਹਿੰਦੇ ਇੱਧਰ ਆ ਜਾਓ, ਉਧਰੋਂ ਬੁਲਾ ਕੇ ਉੱਧਰ ਆ ਜਾਓ। ਆਹ ਚੱਕਰ ਹੈਗਾ ਇੱਥੇ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਸਿਹਤ ਸਹੂਲਤਾਂ ਨੂੰ ਲੈ ਕੇ, ਇੱਕ ਪਾਸੇ ਸਰਕਾਰ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੀ ਹੈਗੀ?
ਕੋਈ ਸਰਕਾਰ ਦਾ ਕੁਝ ਨਹੀਂ ਸਰਕਾਰ ਕਰਦੀ।
ਕੋਈ ਹਾਲਾਤ ਨਹੀਂ।
ਕੋਈ ਹਾਲਾਤ ਮਾੜਾ ਜਿਹਾ ਹਾਲਾਤ ਸਰਕਾਰ ਦੇ।
ਦਵਾਈ ਲੈਣ ਆਏ ਹਾਂ ਅਸੀਂ।
ਹਾਂਜੀ, ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਸਾਨੂੰ ਘੰਟੇ ਦੇ ਕਰੀਬ ਹੋ ਗਿਆ।
ਘੰਟੇ ਦੇ ਕਰੀਬ ਹੋ ਗਿਆ। ਕੀ ਇੱਥੇ ਲੱਗਦਾ ਵੀ ਕੋਈ ਜੈਤੋ ਦੇ ਵਿੱਚ ਡਾਕਟਰ ਦੀ ਘਾਟ ਹੈ ਜਾਂ ਕੋਈ ਪਰਚੇ ਕੱਟਣ ਵਾਲੇ ਦੀ ਜਾਂ ਕੀ ਦਿੱਕਤ ਹੈ?
ਡਾਕਟਰ ਦੀ ਘਾਟ ਹੀ ਹੈ, ਤੁਹਾਡੇ ਨਕਾਮੀ ਸਾਰੀ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਇੱਥੇ ਡਾਕਟਰ ਨੇ ਕੋਈ ਲੈਣਾ ਨਹੀਂ ਦੇਣਾ ਨਹੀਂਗਾ ਤੇ ਤੜਕੇ ਪਰਚੀ ਵਾਲੇ ਨੇ ਆਉਂਦਾ ਸਵੇਰੇ ਤੇ ਲੋਕ ਕਿੰਨੇ ਖੜੇ ਆ, ਬੁਰਾ ਹਾਲ ਆ, ਗਰਮੀ ਨਾਲ ਬੇਹਾਲ ਆ ਲੋਕ।
ਕਿੰਨਾ ਟਾਈਮ ਹੋ ਗਿਆ ਬੈਠੇ ਨੂੰ ਤੁਹਾਨੂੰ?
ਘੰਟਾ ਹੋ ਗਿਆ ਜੀ।
ਹਾਂਜੀ, ਕੋਈ ਵਾਰੀ ਨਹੀਂ ਆਈ ਜੀ?
ਹਲੇ ਨਹੀਂ ਆਈ।
ਡਾਕਟਰ ਸਾਹਿਬ, ਇੱਕ ਲੋਕਾਂ ਨੂੰ ਦਿੱਕਤ ਆ ਰਹੀ ਹੈ ਵੀ ਜੈਤੋ ਸਿਵਲ ਹਸਪਤਾਲ ਵਿੱਚ ਡਾਕਟਰ ਦੀ ਘਾਟ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਡਾਕਟਰਾਂ ਦੀ ਜੀ ਸਰਕਾਰ ਦੇ ਹੇਠ ਧਿਆਨ ਵਿੱਚ ਲਿਆਂਦਾ ਹੋਇਆ ਹੈ, ਜਿਹੜੇ ਜਿਹੜੇ ਚੀਜ਼ਾਂ ਦੀ, ਜਿਹੜੇ ਜਿਹੜੇ ਸਟਾਫ ਦੀ ਘਾਟ ਹੈ ਅਤੇ ਸਰਕਾਰ ਕੰਨੀਓਂ, ਵੱਡੇ ਅਫਸਰਾਂ ਕੰਨੀਓਂ ਸਾਨੂੰ ਦੱਸਿਆ ਗਿਆ ਹੈ ਕਿ ਛੇਤੀ ਹੀ ਸਾਡੀਆਂ ਡਿਮਾਂਡਾਂ ਜਿਹੜੀਆਂ ਉਹ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
ਕਿੰਨੇ ਬੈੱਡ ਦਾ ਹਸਪੀਟਲ ਹੈ ਜੀ?
ਇਹ 30 ਬੈੱਡਡ ਹਸਪੀਟਲ।
ਕਿੰਨੇ ਕੁ ਜਿਹੜੇ ਕਿ ਪੇਸ਼ੈਂਟ ਡੇਲੀ OPD ਹੈ ਜੀ?
300 ਤੋਂ ਲੈ ਕੇ 350 ਤੱਕ OPD।